ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮਾਂ ਵਾਲੀ ਮਗਰ ਵੱਛੀ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਬਾਈ। ਪਿੰਡ ਵਾਂਦਰੀ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਬਾਈ।
ਹਾਂਜੀ।
ਨੇੜੇ ਨੇੜੇ ਪਿੰਡ ਆਪਾਂ ਨੂੰ ਹੋਰ ਕਿਹੜੇ ਰਹਿ ਜਾਂਦੇ?
ਨੇੜੇ ਭਗਤਾ ਭਾਈ ਵੀ ਨੇੜੇ ਰਹਿ ਗਿਆ, ਬਾਜਾ ਖਾਨਾ ਇਧਰੋਂ। ਇਧਰ ਬਰਗਾੜੀ ਨੇੜੇ ਰਹਿ ਗਿਆ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
97806 ਜੀ 00301 ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
97806 00301 ਜੀ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੀ ਆ ਬਾਈ?
ਹਾਂਜੀ ਬਾਈ, ਘਰ ਦੀ ਹੈ ਆਪਣੇ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ ਰੀਜਨਲ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਜ ਛੇਵਾਂ ਦਿਨ ਆ ਬਾਈ ਸੂਈ ਨੂੰ।
ਛੇਵਾਂ ਦਿਨ ਆ ਸੂਈ ਨੂੰ।
ਹਾਂਜੀ।
ਤੇ ਬੱਚਾ ਆ ਗਿਆ ਮਗਰ ਵੱਛੀ, ਹੈ ਨਾ?
ਹਾਂਜੀ, ਡੈਨਮਾਰਕ 40 116 ਦੀ ਵੱਛੀ ਹੈ ਜੀ।
ਠੀਕ ਹੈ ਬਾਈ, ਚੰਗਾ ਭਰਾਇਆ ਸੀਗਾ।
ਹਾਂਜੀ ਹਾਂਜੀ, ਚੰਗਾ ਭਰਾ।
ਠੀਕ ਹੈ ਬਾਈ, ਬੱਚੇ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ, ਬਹੁਤ ਚੰਗਾ ਬੱਚਾ ਕਰਮ ਵਾਲੇ ਨੇ ਦਿੱਤਾਗਾ।
ਹਾਂਜੀ।
ਤੇ ਬਾਈ ਹੁਣ ਬੋਲਾ ਕਹਿ ਲਈਏ ਜਾਂ ਆਪਾਂ ਦੁੱਧ ਕਹਿ ਲਈਏ, ਕਿੰਨਾ ਤਿਆਰ ਆ ਬਾਈ?
ਇਸ ਟਾਈਮ ਬਾਈ ਹੁਣ 24 ਲੀਟਰ ਕੋਈ ਵੀ ਚੋ ਕੇ ਲਿਜਾ ਸਕਦਾ। 12 12 ਕਿਲੋ ਦੋਵਾਂ ਟਾਈਮਾਂ ਦਾ।
ਭਾਵੇਂ ਕੋਈ ਠੀਕ ਆ, ਭਾਵੇਂ ਕੋਈ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦਾ ਬਾਈ।
ਹਾਂਜੀ। ਹਾਂ, ਕਰ ਸਕਦਾ ਜੀ।
ਠੀਕ ਹੈ, ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚ ਬਾਹਲੀ ਭੋਲੀ ਹੈ ਜੀ, ਚੋਣ ਚ ਬਹੁਤ ਵਧੀਆ ਜੀ।
ਠੀਕ ਹੈ ਬਾਈ, ਹੱਥੀਂ ਚੋਂਦੇ ਹੋਵੋਗੇ ਕਿ ਮਸ਼ੀਨ ਤੇ ਬਾਈ?
ਹਾਂਜੀ, ਹੱਥੀ ਚੋਂ ਨਹੀਂ, ਹੱਥੀ।
ਠੀਕ ਆ, ਵੈਸੇ ਭਾਵੇਂ ਹੱਥੀਂ ਵੀ ਚੋਲੇ ਕੋਈ ਮਸ਼ੀਨ ਤੇ ਵੀ ਚੋਲੇ, ਹਨਾ?
ਹਾਂ, ਮਸ਼ੀਨ ਤੇ ਚੋਲੇ, ਹਾਂਜੀ ਹਾਂਜੀ।
ਥਣ ਬਹੁਤ ਚੰਗਾ ਤੇ ਊਂ ਸਾਊ ਸੀਲ ਆ ਬਾਈ।
ਬਹੁਤ ਸਾਊ ਸੀਲ ਆ ਜੀ, ਹਾਂਜੀ।
ਠੀਕ ਹੈ ਬਾਈ, ਸਾਊ।
30 ਪਲੱਸ ਦੁੱਧ ਦੇ ਦੂਗੀ, ਪਹਿਲੇ ਸੂਏ ਦੇਤਾ ਜੀ ਨੇ 28 29 ਲੀਟਰ ਜੀ।
ਠੀਕ ਹੈ ਬਾਈ, ਸੂਈ ਨੂੰ ਵੀ ਅੱਜ ਛੇਵਾਂ ਦਿਨ ਆ, ਹਨਾ?
ਹਾਂਜੀ, 5-6 ਦਿਨ ਹੋਏ ਜੀ ਹੁਣ। ਹਾਂਜੀ ਹਾਂਜੀ।
ਠੀਕ ਹੈ ਬਾਈ, ਸੂਈ ਨੂੰ ਬਾਈ ਕਹਿੰਦਾ ਬਾਈ ਛੇਵਾਂ ਦਿਨ ਆ, ਥੋੜਾ ਜਿਹਾ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ, ਥਣ ਬਹੁਤ ਚੰਗਾ ਆ ਗਿਆ, ਗੁਲਾਬੀ ਥਣ, ਬਹੁਤ ਸੋਹਣਾ ਥਣ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਖੋਲਿਓ ਬਾਈ ਮਾੜੀ ਤੋਰੋ। ਬਾਕੀ ਕੱਦ ਕਾਠ ਵਾਲੀ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ, ਪਲੀ ਸਮੀ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਕੋਈ ਵੀਰ ਆਏ ਨਾ ਮੰਨ ਕੇ ਆਵੇ ਵੀ ਛੋਟੀ ਆ ਕਿ ਨਹੀਂ ਬਾਈ?
ਹਾਂਜੀ।
ਫੁੱਲ ਕੱਦ ਚ ਆ ਗਈ। ਤੇ ਲੇਵਾ ਆਪਾਂ ਦਿਖਾਉਣੇ ਆ, ਚਵਾਈ ਹੋਈ ਹੋਊ ਬਾਈ।
ਹਾਂ, ਚਵਾਈ ਹੋਈ 5 5:15 ਚੋਲੀ ਦੀ ਜੀ ਸੁਬਾਹ।
ਠੀਕ ਹੈ ਬਾਈ, ਤੇ ਲੇਵਾ ਬਾਈ ਦੇਖੋ ਬਹੁਤ ਸੋਹਣਾ ਆ ਗਿਆ, ਫਾੜੀ ਵਾਲਾ ਅਡਰ ਆ ਗਿਆ, ਸੀਟਿੰਗ ਜਿਹਨੂੰ ਆਪਾਂ ਕਹਿ ਦਈਏ ਲੇਵਾ ਆ ਗਿਆ। ਤੇ ਤੋਰਾ ਤਾਰਾ ਵੈੜ ਦਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਜੇ ਪ੍ਰਿੰਟ ਦੀ ਗੱਲ ਕਰੀਏ ਬਹੁਤ ਚੰਗਾ ਆ ਗਿਆ, ਜਾਤ ਕੁਆਲਿਟੀ ਵਾਲੀ ਵੈੜ ਆ ਬਾਈ। ਤੇ ਬਾਈ ਫੈਟ ਫੂਟ ਕਿਵੇਂ ਸੀ ਫਿਰ?
ਫੈਟ ਬਾਈ ਵਧੀਆ, ਬਸ 5.5 6 0 ਫੈਟ ਆਈ ਜਾਂਦੀ ਹੈ ਜੀ ਵਧੀਆ।
ਠੀਕ ਹੈ ਬਾਈ, ਬਾਕੀ ਜਿਹੜਾ ਥਣਾਂ ਦਾ ਬਾਈ ਗੈਪ ਆ ਨਾ, ਬਹੁਤ ਸੋਹਣਾ ਗੈਪ ਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਲਈਏ ਥਣ ਲੱਗਿਆ। ਬਾਕੀ ਥਣਾਂ ਦੀ ਕੁਆਲਿਟੀ ਲੈ ਚੈੱਕ ਕਰੋ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
1,10,000 ਰੁਪਈਆ ਜੀ।
1,10,000।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਈ 30 ਤੋਂ ਪਲੱਸ ਹੀ ਦਊਗੀ, 32 33 ਲੀਟਰ ਦੇ ਦਊਗੀ। ਹੁਣ 6 ਦਿਨਾਂ ਦੀ ਸੂਈ ਥੱਲੇ 24 25 ਲੀਟਰ ਬੋਲਾ ਜੀ।
ਤੇ ਹਵਾਨਾ ਜਿਹੜਾ ਬਾਈ ਰੱਖੂਗੀ ਫਿਕਸ ਜਿਹਾ ਰੱਖੂਗੀ, ਇਹ ਨਹੀਂ ਹੈਗਾ ਵੀ ਟੁੱਟਮਾ ਹੋਊਗਾ। ਹਵਾਨਾ ਬਹੁਤ ਸੋਹਣਾ ਕਰਮ ਵਾਲੇ ਦਾ ਤਿਆਰ ਕੀਤਾ ਵਾ। ਤੇ ਜਿਹੜਾ ਮਗਰ ਬੱਚਾ ਗਾ, ਬੱਚਾ ਵੀ ਵੱਛੀ ਆ, ਵੱਛੀ ਬਹੁਤ ਚੰਗੀ।
ਬਾਕੀ ਚਵਾਈ ਨੂੰ 2 ਘੰਟੇ ਹੋਏ ਜੀ।
ਸਹੀ ਗੱਲ ਆ। ਸ਼ਾਮ ਤੱਕ ਅਡਰ ਬਹੁਤ ਸੋਹਣਾ ਤਿਆਰ ਹੁੰਦਾ ਹੋਊਗਾ ਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਸ਼ਾਮ ਤੱਕ ਬਾਈ ਕਹਿੰਦਾ ਅਡਰ ਬਹੁਤ ਸੋਹਣਾ ਤਿਆਰ ਹੁੰਦਾ, ਕਿਉਂਕਿ ਬਾਈ ਜਿਹੜੀਆਂ ਹੁਣ ਬਾਲਟੇ ਦਿਖਾਉਂਦੀ ਆ, ਬਾਈ ਕਹਿੰਦਾ ਸਵੇਰ ਦੀ ਚਵਾਈ ਹੋਈ ਵੀ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਵੈੜ ਬਾਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।